ਦੇਖੋ, ਇਹ ਨਾ ਗੁਰਪ੍ਰੀਤ ਜੀ, ਅਸੀਂ ਤਕਰੀਬਨ ਰੂਟੀਨ ਹੈ ਸਾਡਾ ਕਿ ਸਵੇਰੇ ਚਾਹ ਦਾ ਕੱਪ ਜਿਹੜਾ ਕਦੀ ਕਦੀ ਜਦੋਂ ਵੀ ਫ੍ਰੀ ਹੋਈਏ, ਗਿਆਨੀ ਦੇ ਜਾਂ ਦੂਜੇ ਬੱਬੀ ਹੈ ਜਾਂ ਸ਼ਰਮਾ ਆ, ਅਲੱਗ-ਅਲੱਗ ਜਗ੍ਹਾ 'ਤੇ ਅਸੀਂ ਪੀਦਾ ਆ। ਉਹਦੇ ਨਾਲ ਵੱਡਾ ਹੈ ਕਿ ਆਪਣੇ ਪਰਿਵਾਰ ਨੂੰ ਮਿਲਣ ਦਾ ਮੌਕਾ ਮਿਲਦਾ, ਆਪਣਾ ਪਰਿਵਾਰ ਹੈ ਸਾਰਾ, ਔਰ ਉਹਦੇ 'ਚ ਕਈ ਗੱਲਾਂ ਜਿਹੜੀਆਂ ਨੇ, ਕਈ ਸਾਡੀਆਂ ਤਰੁੱਟੀਆਂ, ਕਈ ਸਮਾਜ ਦੀਆਂ ਤਰੁੱਟੀਆਂ ਵੀ ਸਾਹਮਣੇ ਆਉਂਦੀਆਂ ਨੇ। ਇਹ ਸਾਡਾ ਰੂਟੀਨ ਹੈ। ਜਿੱਦਾਂ ਹੁਣ ਪਾਰਲੀਮੈਂਟ 'ਚ ਜੇ ਕੋਈ ਗੱਲ ਰੱਖਦੇ ਤੇ ਇੱਥੋਂ ਨਿਕਲਦੀਆਂ ਨੇ ਗੱਲਾਂ, ਗਰਾਊਂਡ 'ਤੇ ਜਦੋਂ ਤੁਸੀਂ ਉਤਰਦੇ ਜੇ ਬਹੁਤ ਦੁੱਖ ਤਕਲੀਫਾਂ, ਕਈ ਮੁਸ਼- ਮੁਸ਼ਕਲਾਤ ਜਿਹੜੇ ਪਤਾ ਲੱਗਦੇ ਨੇ। ਸੋ ਇਹ ਜਿੱਥੇ ਦੇਸ਼ ਵਿਦੇਸ਼ 'ਚੋਂ ਲੋਕ ਇੱਥੇ ਸਾਡੇ ਚਾਹ ਦੇ ਸ਼ੌਕੀਨ ਇੱਥੇ ਖਾਸ ਕਰ ਗਿਆਨੀ ਟੀ ਸਟਾਲ 'ਤੇ ਆਉਂਦੇ, ਬੜਾ ਮਸ਼ਹੂਰ ਹੈ ਉਹ। ਫਿਰ ਇਹਦੇ ਕਰਕੇ ਸਾਡੇ ਵੀ ਜਿਹੜੇ ਸ਼ਹਿਰ ਦੇ ਮੇਨ ਲੋਕ ਨੇ, ਸਾਰੇ ਵਪਾਰੀ ਤਬਕਾ ਹੈ, ਉਹ ਵੀ ਸਵੇਰੇ ਸਵੇਰੇ ਇੱਥੇ ਸਾਰੇ ਇਕੱਠੇ ਹੁੰਦੇ ਆ ਔਰ ਉਹਨਾਂ ਦੇ ਨਾਲ ਹੱਸ ਖੇਡ ਸੱਜਣ ਮਿੱਤਰ ਹੈ, ਉਹ ਸਾਰਾ ਕੁਛ ਹੀ ਇੱਕ ਤੇ ਆਪਣਾ ਮਤਲਬ ਰੂਹ ਵੀ ਖੁਸ਼ ਹੁੰਦੀ ਹੈ ਔਰ ਦੂਜਾ ਲੋਕਾਂ ਨਾਲ ਮਿਲ ਕੇ ਲੋਕਾਂ ਦੀਆਂ ਮੁਸ਼ਕਲਾਤ ਵੀ ਪਤਾ ਲੱਗ ਜਾਂਦੀਆਂ ਨੇ। ਸੋ ਇਹ ਸਾਡਾ ਰੂਟੀਨ ਹੈ, ਰੂਟੀਨ ਚਾਹੀਦਾ ਆ। ਤੋ ਔਰ ਇਹ ਇੱਥੇ ਜਦੋਂ ਆਈਏ ਫਿਰ ਉਹ ਜਿਹੜਾ ਗਨਮੈਨ ਕਲਚਰ ਹੈ ਜਾਂ ਦੂਜਾ ਕਲਚਰ ਹੈ, ਉਹ ਠੀਕ ਹੈ। ਉਹ ਚੀਜ਼ਾਂ ਜਦੋਂ ਅਸੀਂ ਟਰੈਵਲ ਕਰਦੇ ਹਾਂ, ਉਹਨਾਂ ਚੀਜ਼ਾਂ ਦੀ ਲੋੜ ਪੈਂਦੀ ਕਿਉਂਕਿ ਦੂਰ ਜਾਣਾ ਹੁੰਦਾ ਟਰੈਫਿਕ ਵਾਸਤੇ, ਉਹਦੇ ਵਾਸਤੇ ਠੀਕ ਹੈ। ਬਾਕੀ ਜਿੱਥੇ ਆਪਣੇ ਪਰਿਵਾਰ ਨੇ ਉੱਥੇ ਇਹੋ ਚੀਜ਼ਾਂ ਦੀ ਲੋੜ ਨਹੀਂ ਹੁੰਦੀ ਜ਼ਿਆਦਾ।
ਸਮਾਂ ਬਹੁਤ ਘੱਟ ਰਹਿ ਗਿਆ ਜੀ ਇਲੈਕਸ਼ਨ ਨੂੰ, ਕਿਸ ਤਰ੍ਹਾਂ ਦੀਆਂ ਤਿਆਰੀਆਂ ਹੋ ਰਹੀਆਂ ਨੇ ਔਰ ਲੋਕਾਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ?
ਦੇਖੋ, ਇਲੈਕਸ਼ਨ ਵਾਲਾ ਜਿਹੜੀ ਗੱਲ ਹੈ ਉਹ ਤੇ ਸਾਡੀ ਇਲੈਕਸ਼ਨ ਤੇ ਦੋ ਹਜ਼ਾਰ ਉੱਨੀ ਤੋਂ ਜਿੱਤਣ ਤੋਂ ਬਾਅਦ ਹੀ ਸ਼ੁਰੂ ਹੋ ਜਾਂਦੀ ਹੈ। ਜੇ ਕੰਮ ਕਰਾਂਗੇ ਤੇ ਲੋਕਾਂ ਨੇ ਅਗਾਂਹ ਤੁਹਾਨੂੰ ਮੌਕਾ ਦੇਣਾ ਹੈ, ਜੇ ਨਹੀਂ ਕਰਾਂਗੇ ਲੋਕੀ ਮੌਕਾ ਦੂਜਾ ਲੱਭ ਲੈਂਦੇ ਆ, ਦੂਜਾ ਚਾਂਸ ਮਿਲ ਜਾਂਦਾ ਹੈ। ਸੋ ਇਹ ਕੋਈ ਸਾਡੇ ਵਾਸਤੇ ਇਲੈਕਸ਼ਨ ਕੋਈ ਨਵੀਂ ਚੀਜ਼ ਨਹੀਂ ਮੈਂ ਕਹਿ ਸਕਦਾ, ਕਿਉਂਕਿ ਜਦੋਂ ਕੰਮ ਕਰੋਗੇ, ਲੋਕਾਂ 'ਚ ਰਹੋਗੇ, ਇਹ ਇਲੈਕਸ਼ਨਾਂ ਤੇ ਕਈ ਆਉਣੀਆਂ ਨੇ, ਕਈਆਂ ਦੇ ਵਿੱਚ ਤੁਸੀਂ ਭਾਗ ਲੈਣਾ ਆ, ਫਿਰ ਲੋਕ ਇਹ ਚੀਜ਼ ਦਾ ਡਿਸਾਈਡ ਕਰਦੇ ਆ ਕਿ ਇਹ ਇਲੈਕਸ਼ਨ ਕਿਹਦੇ ਹੱਕ 'ਚ ਜਾਣੀ ਚਾਹੀਦੀ, ਕਿਹਦੇ ਹੱਕ 'ਚ ਨਹੀਂ ਜਾਣੀ ਚਾਹੀਦੀ। ਸੋ ਮੈਂ ਇਲੈਕਸ਼ਨ ਨੂੰ ਹਮੇਸ਼ਾ ਹੀ ਅੱਛਾ ਸਮਝਦਾ ਆ ਕਿਉਂਕਿ ਲੋਕਾਂ ਨੂੰ ਮੌਕਾ ਮਿਲਦਾ ਆ ਜਿਹੜਾ ਲੀਡਰ ਹੁੰਦਾ ਆ ਉਹਦੀ ਪੜਚੋਲ ਕਰਨ ਦਾ ਕਿ ਉਹ ਕਿੱਦਾਂ ਉਹਨੇ ਵਰਕ ਕੀਤਾ, ਜਾਂ ਕੋਈ ਨਵਾਂ ਆਉਣਾ ਚਾਹੁੰਦਾ ਆ ਉਹਦੀ ਉਹਦਾ ਬਿਹੇਵੀਅਰ ਕੀ ਹੈ, ਉਹਦਾ ਪਿਛਲਾ ਖਾਕਾ ਕੀ ਪੈਂਤੀ ਚਾਲੀ ਸਾਲ ਦਾ ਉਹਨੇ ਕੀ ਕੀਤਾ ਪਬਲਿਕ ਵਾਸਤੇ, ਸਮਾਜ ਵਾਸਤੇ, ਸਾਰੀਆਂ ਚੀਜ਼ਾਂ ਦਾ ਪੜਚੋਲ ਕਰਨ ਦਾ ਮੌਕਾ ਮਿਲਦਾ ਹੈ।
ਬੀਜੇਪੀ ਵੱਲੋਂ ਕੱਲ੍ਹ ਇੱਕ ਹੋਰ ਸੂਚੀ ਜਾਰੀ ਕਰ ਦਿੱਤੀ ਗਈ ਜਿਸ ਵਿੱਚ ਬਾਲੀਵੁੱਡ ਅਦਾਕਾਰਾਂ ਨੂੰ ਜਿਹੜਾ ਆ ਉਹ ਸੀਟ ਦਿੱਤੀਆਂ ਗਈਆਂ ਨੇ। ਕਿਸ ਤਰ੍ਹਾਂ ਦੇਖਦੇ ਚਾਰ ਸੌ ਪਾਰ ਦਾ ਨਾਅਰਾ ਦਿੱਤਾ ਜਾ ਰਿਹਾ ਸੀ, ਲੇਕਿਨ ਬਾਲੀਵੁੱਡ ਦੇ ਅਦਾਕਾਰਾਂ ਨੂੰ ਜਿਹੜੀਆਂ ਸੀਟਾਂ ਦਿੱਤੀਆਂ ਜਾ ਰਹੀਆਂ।
ਦੇਖੋ, ਜਦੋਂ ਕੋਈ ਪਾਰਟੀ ਨੂੰ ਇਹ ਸਮਝ ਲੱਗ ਜੇ ਕਿ ਉਹਦੀ ਗੱਲ ਨਹੀਂ ਮੰਨ ਰਹੀ, ਫਿਰ ਸਹਾਰਾ ਲਿਆ ਜਾਂਦਾ ਸਿਤਾਰਿਆਂ ਦਾ। ਜੇ ਵਾਕਿਆ ਹੀ ਮੋਦੀ ਸਾਹਿਬ ਕਹਿੰਦੇ ਨੇ ਜਾਂ ਉਹਨਾਂ ਦੀ ਪਾਰਟੀ ਕਹਿੰਦੀ ਹੈ ਕਿ ਅਸੀਂ ਬਹੁਤ ਵਿਕਾਸ ਕੀਤਾ, ਅਸੀਂ ਬਹੁਤ ਗਰੀਬੀ ਹਟਾਈ, ਅਸੀਂ ਬੜਾ ਇੰਡੀਆ ਨੂੰ ਉੱਪਰ ਲੈ ਗਏ ਹਾਂ, ਤੇ ਫਿਰ ਕਿਸੇ ਵਰਕਰ ਨੂੰ ਟਿਕਟ ਦਿਓ ਨਾ, ਆਪਣੇ ਨਾਂ ਤੇ ਜਿਤਾ ਕੇ ਵਿਖਾਓ। ਤੁਸੀਂ ਤੇ ਕੰਗਨਾ ਰਣੌਤ ਦੇ ਨਾਂ ਤੇ ਜਿੱਤਣਾ ਚਾਹੁੰਦੇ ਜੀ। ਬਾਕੀ ਉਹਨੂੰ ਟਿਕਟ ਦੇ ਕੇ ਇਹਨਾਂ ਨੇ ਪੰਜਾਬੀਆਂ ਦੇ ਨਾਲ ਜਿਹੜੀ ਉਹਦੀ ਜੋ ਹਾਲਾਤ ਉਹਨੇ ਕਿਸਾਨ ਮਜ਼ਦੂਰੀ ਸੰਘਰਸ਼ ਕੀਤੇ ਜਦੋਂ ਪੰਜਾਬ ਤੇ ਹਰਿਆਣਾ ਇੱਕ ਮੁੱਠ ਸੀ, ਉਹਦੇ ਤੇ ਮੋਹਰ ਲਾਈ ਵੀ ਜੋ ਕੰਗਣਾ ਕਹਿੰਦੀ ਸੀ ਅਸੀਂ ਕਹਾਇਆ ਸੀ ਉਹ ਠੀਕ ਹੋਇਆ। ਸੋ ਇਹਦਾ ਜਵਾਬ ਸਾਰੇ ਪੰਜਾਬੀ ਜ਼ਰੂਰ ਦੇਣਗੇ ਔਰ ਉਹ ਲੋਕ ਜ਼ਰੂਰ ਦੇਣਗੇ ਜਿਹੜੇ ਫਿਰਕਾ ਪ੍ਰਸਤੀ ਨੂੰ ਪਸੰਦ ਨਹੀਂ ਕਰਦੇ, ਜਿਹੜੇ ਉਹਦੇ ਉਲਟ ਨੇ। ਸੋ ਫਿਰਕਾ ਪ੍ਰਸਤੀ ਹਮੇਸ਼ਾ ਹੀ ਗਲਤ ਹੁੰਦੀ ਹੈ। ਸੋ ਜਦੋਂ ਕੋਈ ਪਾਰਟੀ ਸਿਤਾਰਿਆਂ ਦਾ ਸਹਾਰਾ ਲੈਂਦੀ, ਇਹਦਾ ਮਤਲਬ ਇਹ ਸਮਝ ਲਿਓ ਕਿ ਉਹ ਡਾਵਾਂਡੋਲ ਹੈ।
ਕੀ ਲੱਗਦਾ ਨਹੀਂ ਸਨੀ ਦਿਓਲ ਤੋਂ ਬਾਅਦ ਲੋਕ ਉੱਥੇ ਤੇ ਵੀ ਠੱਕੇ ਠੱਕੇ ਮਹਿਸੂਸ ਕਰਨਗੇ?
ਜਿੱਥੇ ਵੀ ਸਿਤਾਰੇ ਤਾਰੇ ਨੇ ਉੱਥੇ ਇਹੋ ਹੀ ਹਾਲ ਹੁੰਦਾ ਹੈ, ਕਿਉਂਕਿ ਉਹ ਉਹ ਇਸ ਫੀਲਡ ਦੇ ਬੰਦੇ ਹੀ ਨਹੀਂ ਹੈਗੇ। ਉਹ ਦੇਖੋ ਹੁਣ ਕੱਲ੍ਹ ਨੂੰ ਸਾਨੂੰ ਕਹੇ ਕੋਈ ਐਕਟਿੰਗ ਕਰ ਲਓ, ਅਸੀਂ ਐਕਟਿੰਗ ਥੋੜ੍ਹਾ ਕਰ ਸਕਦੇ ਹਾਂ। ਉਹ ਉਹਨਾਂ ਦੀ ਫੀਲਡ ਹੈ, ਰੱਬ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ ਹੈ। ਪੈਂਤੀ ਪੈਂਤੀ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਉਹ 'ਚ ਕੰਮ ਕਰਦੇ ਨੇ। ਅਸੀਂ ਲੋਕ ਹਾਂ, ਅਸੀਂ ਵੀਹ ਵੀਹ ਪੱਚੀ ਪੱਚੀ ਸਾਲ ਇਹ ਚਲਾਏ ਨੇ, ਉਹ ਇਹ ਫੀਲਡ 'ਚ ਕਿਵੇਂ ਕੰਮ ਕਰ ਸਕਦੇ ਆ? ਉਹ ਤਾਂ ਲਗਾਤਾਰ ਫੋਨ ਨਹੀਂ ਚੁੱਕ ਸਕਣੇ ਉਹਨਾਂ ਨੇ ਦਸ ਕਿਸੇ ਲਗਾਤਾਰ ਆ ਗਏ। ਸੋ ਲੋਕਾਂ ਦੇ ਵਿੱਚ ਰਹਿਣ ਵਾਸਤੇ ਪਬਲਿਕ ਦੇ ਵਿੱਚੋਂ ਗਰਾਊਂਡ ਤੋਂ ਨਿਕਲਣਾ ਬਹੁਤ ਜ਼ਰੂਰੀ ਜ਼ਰੂਰੀ ਹੈ, ਸੰਘਰਸ਼ ਕਰਨਾ ਬਹੁਤ ਜ਼ਰੂਰੀ ਹੈ, ਜਿਹੜਾ ਕਿ ਉੱਥੇ ਕਿਤੇ ਵੀ ਨਹੀਂ ਹੈਗਾ। ਔਰ ਇਹਦੇ ਵਿੱਚ ਪਾਰਟੀ ਆਪਣੀ, ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਇਹ ਸਮਝ ਲੱਗ ਗਈ ਹੈ ਕਿ ਲੋਕ ਬਹੁਤ ਔਖੇ ਨੇ, ਵਪਾਰੀ ਵਰਗ ਖਾਸ ਕਰਕੇ ਜਿਨ੍ਹਾਂ ਨੂੰ ਐਮਐਸਐਮਈ ਜਿਹੜਾ ਸੈਕਟਰ ਹੈ ਉਹਨਾਂ ਦੇ ਜਿਹੜਾ ਇਹਨਾਂ ਨੇ ਪਹਾੜ ਸੁੱਟਿਆ ਆ ਟੈਕਸ ਦਾ, ਵੀ ਜੇ ਕੋਈ ਤੁਹਾਡਾ ਕੋਈ ਲੈਣ ਦੇਣ ਹੈ, ਦੋ ਬੰਦੇ ਲੈਣ ਦੇਣ ਕਰਦੇ ਨੇ, ਉਧਾਰ ਫੜਿਆ, ਉਹਦੀ ਲੈਣ ਵਾਲੇ ਦੀ ਮਰਜ਼ੀ ਆ, ਦੇਣ ਵਾਲੇ ਦੀ ਮਰਜ਼ੀ ਆ, ਉਹਨੇ ਕਦੋਂ ਦੇਣਾ ਕਦੋਂ ਲੈਣਾ। ਜਦੋਂ ਕੋਈ ਸ਼ਿਕਾਇਤ ਕਰਦੇ ਗੱਲ ਕਰੋ, ਕਹਿੰਦੇ ਜੀ ਪੰਤਾਲੀ ਦਿਨ ਤੋਂ ਬਾਅਦ ਤੀਹ ਪੈਸੇ ਸਾਨੂੰ ਦਿਓ, ਇਹ ਕੋਈ ਗੱਲ ਥੋੜ੍ਹਾ ਹੈ। ਕਮਾਈ ਕਿਸੇ ਨਹੀਂ, ਇਹ ਇਹ ਸ਼ਰੇਆਮ ਚਿੱਟੇ ਦਿਨ ਡਾਕਾ ਮਾਰ ਰਹੇ ਆ ਇਹ ਭਾਰਤੀ ਜਨਤਾ ਪਾਰਟੀ। ਔਰ ਮੈਂ ਕਹਿਣਾ ਚਾਹੁੰਦਾ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਹੈ, ਤੁਸੀਂ ਲੋਕਾਂ ਨੇ ਬਣਾਉਣੀ ਹੈ। ਇਹ ਪਹਿਲੇ ਦਿਨ ਪਹਿਲਾਂ ਮੈਂ ਵਾਅਦਾ ਕਰਦਾ ਕਿ ਇਹਦੇ ਤੇ ਸਾਡਾ ਮਤਲਬ ਕਾਨੂੰਨ ਹੋਏਗਾ, ਇਹਨੂੰ ਵਾਪਸ ਲਿਆ ਜਾਏਗਾ। ਜਿਹੜੇ ਇਹ ਜਿਹੜੇ ਮਤਲਬ ਇੱਕ ਨਾਦਰਸ਼ਾਹੀ ਔਰ ਡਾਕਿਆਂ ਦੇ ਰੂਪ ਦੇ ਵਿੱਚ ਸਰਕਾਰ ਜਿਹੜੀ ਪੇਸ਼ ਆ ਰਹੀ ਵਪਾਰੀਆਂ ਦੇ ਨਾਲ, ਇਹਨਾਂ ਦੇ ਜਿਹੜੇ ਮਾੜੇ ਕਾਨੂੰਨ ਹੈ ਵਪਾਰੀਆਂ ਪ੍ਰਤੀ ਬਣਾਏ, ਸਾਰੇ ਵਾਪਸ ਲਏ ਜਾਣ।
ਪੰਜਾਬ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪੰਜ ਜਿਹੜੇ ਮੰਤਰੀ ਉਤਾਰੇ ਗਏ ਨੇ ਪੰਜਾਬ ਦੇ ਵਿੱਚ ਔਰ ਖਾਸ ਤੌਰ ਤੇ ਅੰਮ੍ਰਿਤਸਰ ਦੀ ਸੀਟ ਗੱਲ ਕੀਤੀ ਹੈ।
ਦੇਖੋ ਉਹ ਵੀ ਇੱਕ ਚੀਜ਼ ਸਾਬਤ ਕਰ ਚੁੱਕੇ ਕਿ ਆਮ ਆਦਮੀ ਪਾਰਟੀ ਆਪਣੀ ਜਿਹੜੇ ਕਹਿਣੀ ਕਥਨੀ ਦਾ ਬੜਾ ਵੱਡਾ ਫਰਕ ਹੈ। ਜੇ ਅੱਜ ਪੰਜਾਬ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਨੇ ਠੀਕ ਕੰਮ ਕੀਤਾ ਹੁੰਦਾ ਤੇ ਅੱਜ ਕਿਸੇ ਵਰਕਰ ਨੂੰ ਟਿਕਟ ਦਿੰਦੇ, ਕਿਸੇ ਆਮ ਬੰਦੇ ਨੂੰ ਦਿੰਦੇ, ਜਾਂ ਇਹਨਾਂ ਤੋਂ ਇਲਾਵਾ ਕੋਈ ਹੋਰ ਨਵਾਂ ਬੰਦਾ ਦਿੰਦੇ। ਹੋਰ ਬੰਦੇ ਹੀ ਨਹੀਂ ਹੈਗੇ ਤਾਂ ਮਤਲਬ ਆਮ ਆਦਮੀ ਪਾਰਟੀ ਵੀ ਜਿਹੜੀ ਪੰਜਾਬ ਦੇ ਵਿੱਚ ਹੈ, ਇਹਦਾ ਕਿਤੇ ਨਾ ਕਿਤੇ ਗ੍ਰਾਫ ਬਹੁਤ ਜ਼ਿਆਦਾ ਡਿੱਗਾ ਹੈ, ਜਿਹੜਾ ਉਹਨਾਂ ਨੂੰ ਸਮਝ ਪੈ ਗਿਆ। ਅੱਜ ਉਹਨਾਂ ਨੂੰ ਵੱਡੇ ਵੱਡੇ ਚਿਹਰੇ ਆਪਣੇ ਮੰਤਰੀ ਲੈਵਲ ਦੇ ਬੰਦੇ ਉਤਾਰਨੇ ਪੈ ਰਹੇ। ਮੰਤਰੀਆਂ ਨੂੰ ਕੰਮ ਕਰਨ ਦਿਓ। ਪੰਜਾਬ ਦਾ ਜੋ ਤਿੰਨ ਮਹੀਨੇ ਚਾਰ ਮਹੀਨੇ ਪੰਜਾਂ ਮਿਨਿਸਟਰੀਆਂ ਦਾ ਕੰਮ ਜ਼ੀਰੋ ਹੋ ਜਾਣਾ, ਕੌਣ ਜਵਾਬ ਦੇ ਇਹਦੇ ਯਾਰ? ਕੀ ਤੁਹਾਡੇ ਕੋਲ ਵਰਕਰ ਹੈ ਨਹੀਂ, ਕੀ ਕੋਈ ਹੋਰ ਕੋਈ ਬੰਦਾ ਹੈ ਨਹੀਂ ਤੁਹਾਡੇ ਤੋਂ? ਸੋ ਇਹਨਾਂ ਚੀਜ਼ਾਂ ਨੂੰ ਉਤਾਰਨਾ ਜਿਹੜਾ ਵਾ ਇਹ ਡੈਮੋਕ੍ਰੇਸੀ ਦੇ ਉਲਟ ਹੈ।
ਲਾਸਟ ਸਵਾਲ ਹੈ ਜੀ ਕਿ ਨਸ਼ੀਲੀ ਸ਼ਰਾਬ ਕਰਕੇ, ਜ਼ਹਿਰੀਲੀ ਸ਼ਰਾਬ ਕਰਕੇ ਕੀ ਲੋਕਾਂ ਦੀ ਮੌਤ ਹੋਈ ਹੈ, ਭਗਵੰਤ ਸਿੰਘ ਮਾਨ ਦੇ ਹਲਕੇ ਦੀ ਗੱਲ ਹੈ, ਕੀ ਲੱਗਦਾ ਕਿ ਨਹੀਂ ਹੈ ਕਿ ਉਹਨਾਂ ਦੇ ਨਾਲ ਖਲੋਣਾ ਚਾਹੀਦਾ ਭਗਵੰਤ ਸਿੰਘ ਮਾਨ ਨੂੰ ਰਾਦਰ ਦੈਨ ਕਿ ਉਹ ਦਿੱਲੀ ਜਾ ਕੇ ਬੈਠੇ ਹੋਏ ਨੇ?
ਬਿਲਕੁਲ, ਜਿਹੜੇ ਵੀਹ ਇੱਕੀ ਪਰਿਵਾਰ ਜਿਨ੍ਹਾਂ ਦੀ ਮੌਤ ਹੋਈ ਹੈ ਉਹ ਤੇ ਵਿਚਾਰੇ ਚਲੇ ਗਏ ਉਹਨਾਂ ਨਾਲ ਖਲੋ ਕੇ, ਔਰ ਇਸ ਇਸ ਗੱਲ ਦਾ ਸਬੂਤ ਦਿੰਦੇ ਨੇ ਕਿ ਸਰਕਾਰ ਡਰੱਗ ਨਸ਼ਾ ਰੋਕਣ ਦੇ ਵਿੱਚ ਪਹਿਲਾਂ ਪਤਾ ਲੋਕਾਂ ਨੂੰ ਫੇਲ ਹੈ, ਪਰ ਅੱਜ ਪੁਖਤਾ ਸਬੂਤ ਮਿਲ ਗਿਆ ਕਿ ਸਰਕਾਰ ਬਿਲਕੁਲ ਇਹਦੇ ਤੇ ਨਾਕਾਮ ਹੋਈ ਆ ਇਹਨੂੰ ਰੋਕਣ ਤੇ। ਔਰ ਅੱਜ ਵੀ ਸਰਕਾਰ ਦੇਖੋ, ਕਿਸੇ ਮੁੱਖ ਮੰਤਰੀ ਨੂੰ ਫੜਨਾ ਮੈਂ ਕਹੂੰਗਾ ਕੋਈ ਗਲਤ ਗੱਲ ਹੈ, ਡੈਮੋਕ੍ਰੇਸੀ ਦੇ ਉਲਟ ਹੈ, ਪਰ ਜਦੋਂ ਇੱਥੇ ਪੰਜਾਬ 'ਚ ਤੁਸੀਂ ਇਹ ਹਾਲਾਤ ਕਰਦੇ, ਜਦੋਂ ਕਿਸੇ ਮੰਤਰੀ ਨੂੰ ਫੜਦੇ ਤੁਸੀਂ ਐਂ ਸਾਬਤ ਕਰ ਦਿੰਦੇ ਕਿ ਉਹ ਮੰਤਰੀ ਸ਼ਾਇਦ ਭ੍ਰਿਸ਼ਟ ਸਾਬਤ ਹੋ ਗਿਆ ਜਾਂ ਕੁਝ ਵੀ ਹੋ ਗਿਆ। ਅੱਜ ਫਿਰ ਇਹਦਾ ਮਤਲਬ ਹੈ ਸੇਮ ਧਾਰਾ ਉੱਥੇ ਕਿਉਂ ਨਹੀਂ ਕੇਜਰੀਵਾਲ ਦੇ ਉੱਤੇ? ਸੋ ਡੈਮੋਕ੍ਰੇਸੀ ਨੂੰ ਪੰਜਾਬ ਸਰਕਾਰ ਨੇ ਵੀ ਕੁਚਲਿਆ ਵਾ ਔਰ ਕੇਂਦਰ ਸਰਕਾਰ ਵੀ ਕੁਚਲ ਰਹੀ ਹੈ।
Subscribe to One India channel and never miss an update.